ਮਰਨ ਲਿਖਾਏ ਮੰਡਲ ਮਹਿ ਆਏ। ਮਨੁੱਖ ਬੜੀਆਂ ਆਸਾਂ ਮੁਰਾਦਾਂ ਲੈ ਕੇ ਜੀਵਨ ਜਿਉਂਦਾ ਹੈ, ਉਹ ਮਿਲ ਜੇ, ਆ ਮਿਲ ਜੇ। ਪਰ ਮਹਾਰਾਜ ਆਖਦੇ ਨੇ ਉਹਨਾਂ ਦਾ ਕੋਈ ਪੱਕਾ ਪਤਾ ਨਹੀਂ, ਉਹ ਮਿਲਣਗੀਆਂ, ਪਰ ਇੱਕ ਚੀਜ਼ ਤੈਨੂੰ ਬਿਨਾਂ ਮੰਗਿਆਂ ਹੀ ਮਿਲਣੀ ਹੈ ਤੇ ਮਿਲਣੀ ਉਹ ਹੀ ਮਿਲਣੀ ਹੈ, ਉਹ ਮੌਤ ਹੈ। ਕੋਈ ਮੌਤ ਮੰਗਦਾ? ਕੋਈ ਨਹੀਂ ਮੰਗਦਾ। ਤੇ ਸਾਹਿਬ ਕਹਿੰਦੇ ਸੰਸਾਰ 'ਚ ਕੋਈ ਵੀ ਬੰਦਾ ਮਰਨਾ ਨਹੀਂ ਚਾਹੁੰਦਾ। ਸਾਰੇ ਕਹਿੰਦੇ ਆ ਲੰਮੀ ਉਮਰ ਹੋਵੇ, ਵਧੇਰੇ ਜੀਵਾਂ, ਪਰ ਜੋ ਕੁਦਰਤ ਦੇ ਨਿਯਮ ਹਨ ਉਹਨਾਂ ਨੂੰ ਅਸੀਂ ਬਦਲ ਨਹੀਂ ਸਕਦੇ। ਕੋਈ ਬੰਦਾ ਆਖੇ ਮੈਂ ਹੁਣ ਸੂਰਜ ਨੂੰ ਛਿਪਣ ਨਹੀਂ ਦੇਣਾ, ਢਲਣ ਨਹੀਂ ਦੇਣਾ, ਹੋ ਸਕਦਾ? ਜਿਹੜਾ ਚੜ੍ਹਿਆ ਹੈ ਉਹਨੇ ਛਿਪਣਾ। ਕੋਈ ਬੰਦਾ ਆਖੇ ਭਾਵੇਂ ਚੋਟੀ ਦਾ ਮਾਲੀ ਹੈ, ਮੈਂ ਫੁੱਲ ਨੂੰ ਮੁਰਝਾਣ ਨਹੀਂ ਦੇਣਾ, ਨਹੀਂ, ਜਿਹੜਾ ਫੁੱਲ ਖਿੜਿਆ ਉਹਨੇ ਮੁਰਝਾਣਾ ਹੀ ਮੁਰਝਾਣਾ ਹੈ। ਤੇ ਤੁਹਾਡੇ ਚੋਂ ਜਿਹੜੇ ਜਪਜੀ ਸਾਹਿਬ ਨਾਲ ਵਾਕਫੀਅਤ ਰੱਖਦੇ ਹੈ, ਬਾਣੀ ਨਾਲ ਵੀ ਵਾਕਫੀਅਤ ਰੱਖਿਆ ਕਰੋ ਪਿਆਰਿਓ। ਵੱਡੇ ਵੱਡੇ ਬੰਦਿਆਂ ਦੀ ਵਾਕਫੀਅਤ ਸਾਥ ਛੱਡ ਦਿੰਦੀ ਹੈ ਮਨੁੱਖ ਦਾ। ਸੱਤ ਦੀ ਵਾਕਫੀਅਤ ਹੀ ਅਸਲ ਵਿੱਚ ਸਾਡਾ ਸਹਾਰਾ ਬਣਦੀ ਹੈ, ਸਾਡਾ ਸਹਾਰਾ। ਬਾਣੀ ਨਾਲ ਵਾਕਫੀਅਤ ਜ਼ਰੂਰੀ ਹੈ। ਜਿਨ੍ਹਾਂ ਦੀ ਵਾਕਫੀਅਤ ਹੈ ਜਪਜੀ ਸਾਹਿਬ ਨਾਲ, ਉਹਨਾਂ ਨੇ ਪੜ੍ਹਿਆ ਹੋਣਾ, ਜੋਰ ਨਾ ਜੀਵਨ ਮਰਨ ਨਾ ਜੋਰ। ਅਸੀਂ ਆਪਣੀ ਚੁਆਇਸ ਨਾਲ ਨਹੀਂ ਜੰਮੇ ਵੀ ਸਾਨੂੰ ਫਲਾਣੇ ਦੇਸ਼ ਫਲਾਣੇ ਦੇ ਘਰ ਪੈਦਾ ਕਰਦੇ। ਸਾਡਾ ਜਨਮ ਵੀ ਚੁਆਇਸ ਨਾਲ ਨਹੀਂ ਹੋਇਆ, ਆਪਣੀ ਨਾਲ। ਤੇ ਅਸੀਂ ਆਪਣੇ ਜੀਵਨ ਨੂੰ ਵੀ ਆਪਣੀ ਚੁਆਇਸ ਨਾਲ ਨਹੀਂ ਜੀ ਸਕਦੇ, ਨਾ ਜੀ ਰਹੇ ਹਾਂ। ਕਿਸੇ ਨੇ ਡਾਕਟਰ ਬਣਨਾ ਸੀ, ਉਹ ਕਲਾਕਾਰ ਬਣ ਗਿਆ। ਕਿਸੇ ਨੇ ਪਾਇਲਟ ਬਣਨਾ ਸੀ, ਉਹ ਸਿੰਗਰ ਬਣ ਗਿਆ। ਤੇ ਏਦਾਂ ਹੀ ਫਿਰ ਮੌਤ ਵੀ ਸਾਡੀ ਆਪਣੀ ਚੁਆਇਸ ਨਾਲ ਨਹੀਂ। ਦੁਨੀਆ ਬੜੀ ਕਮਾਲ ਦੀ ਹੈ। ਜਿਹੜੇ ਬੰਦੇ ਕਹਿੰਦੇ ਆ ਰੱਬਾ ਲੈ ਜਾ, ਉਹਨਾਂ ਨੂੰ ਕਹਿੰਦੇ ਨਹੀਂ ਰੁਕ ਜਾ ਜੇ 2-4 ਸਾਲ। ਜਿਹੜੇ ਕਹਿੰਦੇ 2-4 ਸਾਲ ਰੋਕ ਲੈ, ਉਹਨਾਂ ਨੂੰ ਕਹਿੰਦੇ ਨਹੀਂ ਚੱਲ, ਜਾਣਾ ਪੈਣਾ। ਜੋਰ ਨਾ ਜੀਵਨ ਮਰਨ ਨਾ ਜੋਰ। ਅਖੀਰ ਵਿੱਚ ਇਹੀ ਬੇਨਤੀ ਹੈ ਵੀ ਕੇਵਲ ਜੀਵਨ ਨੂੰ ਜਿਉਣਾ ਹੀ ਨਹੀਂ, ਅਸੀਂ ਜੀਵਨ ਨੂੰ ਜਾਣਨਾ ਵੀ ਹੈ।
ਜੇ ਜੀਵਨ ਨੂੰ ਜਾਣ ਲਿਆ, ਫਿਰ ਜੀਵਨ ਜਿਉਣ ਦੀ ਦਿਸ਼ਾ ਠੀਕ ਹੋਏਗੀ, ਨਹੀਂ ਤਾਂ ਵੱਡੇ ਵੱਡੇ ਮੁਸਾਫਰ ਰਾਹੀ ਰਸਤਾ ਭਟਕ ਜਾਂਦੇ ਨੇ। ਵੱਡੇ ਵੱਡੇ ਸ਼ਿਪ ਸਮੁੰਦਰ ਦੇ ਵਿੱਚ ਰਸਤਾ ਭਟਕ ਜਾਂਦੇ ਨੇ। ਤੇ ਅਸੀਂ ਆਪਣੀ ਆਪਣੀ ਜ਼ਿੰਦਗੀ ਦੇਖਣੀ ਹੈ, ਅਸੀਂ ਭਟਕੇ ਹੋਏ ਤਾਂ ਨਹੀਂ, ਸਾਡੀ ਦਿਸ਼ਾ ਜੀਵਨ ਦੀ ਰਾਹ ਸਹੀ ਹੈ। ਸੋ ਜੀਵਨ ਨੂੰ ਕੇਵਲ ਜੀਣਾ ਨਹੀਂ, ਜਾਣਨਾ ਵੀ ਹੈ। ਸੋ ਜਸਵਿੰਦਰ ਸਿੰਘ ਜੀ ਭੱਲਾ ਬੇਸ਼ੱਕ ਸਰੀਰਕ ਤੌਰ ਤੇ ਉਹ ਸਾਡੇ 'ਚ ਨਹੀਂ ਹੈ, ਉਹਨਾਂ ਦਾ ਹੁਨਰ, ਉਹਨਾਂ ਦੀ ਕਲਾ, ਟੈਲੈਂਟ, ਉਹਨਾਂ ਦਾ ਵਿਵਹਾਰ ਔਰ ਖਾਸ ਕਰਕੇ ਮਿਲਣਸਾਰ ਸੁਭਾਅ ਕਰਕੇ ਉਹ ਸਦਾ ਕਾਇਮ ਰਹਿਣਗੇ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਗੁਰਮੁਖ ਪਿਆਰਿਆਂ ਨੇ ਕੜਾਹ ਪ੍ਰਸ਼ਾਦ ਤਕਰੀਬਨ ਵਰਤਾ ਦਿੱਤਾ ਹੈ। ਲੰਗਰ ਹਾਲ ਵਿਖੇ ਲੰਗਰ ਤਿਆਰ ਹੈ। ਸੋ ਆ ਦਰਵਾਜ਼ਾ ਸਾਹਮਣੇ, ਦਰਵਾਜ਼ੇ ਦੇ ਬਿਲਕੁਲ ਸਾਹਮਣੇ ਲੰਗਰ ਹਾਲ ਦਾ ਦਰਵਾਜ਼ਾ ਹੈ। ਆਪ ਜੀ ਉੱਥੇ ਪਹੁੰਚੋ, ਪ੍ਰਸ਼ਾਦਾ ਪਾਣੀ ਛਕੋ। ਭਰਮ ਨਹੀਂ ਕਰਨਾ ਕਿ ਅਸੀਂ ਸੰਸਕਾਰ ਤੋਂ ਆਏ, ਹੁਣ ਫਲਾਣੀਆਂ ਦਾ ਪਾਠ ਗਿਆਨੀ ਜੀ ਨੇ ਅਰਦਾਸ ਕੀਤੀ ਵੀ ਨਾ, ਇਹ ਗੁਰੂ ਦਾ ਲੰਗਰ ਹੈ ਤੇ ਜ਼ਰੂਰ ਆਪ ਨੇ ਛਕ ਕੇ ਜਾਣਾ। ਸੋ ਸਭ ਦਾ ਪਰਿਵਾਰ ਵੱਲੋਂ ਧੰਨਵਾਦ। ਸਾਡੇ ਵੱਲੋਂ ਸੇਵਾ ਕਰਦੇ ਹਾਂ, ਭੁੱਲਾਂ ਚੁੱਕਾਂ ਦੀ ਮਾਫੀ। ਇੱਕ ਬੇਨਤੀ ਰਹਿ ਗਈ, ਕੱਲ੍ਹ ਨੂੰ ਅਗੀਠੇ ਦੀ ਸੇਵਾ 9 ਵਜੇ ਹੈ, 8:30 ਘਰੋਂ ਤੁਰਿਆ ਜਾਏਗਾ। ਬਾਕੀ ਫਿਰ ਆਪ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਜੋ ਭੋਗ ਹੈ, ਅੰਤਿਮ ਅਰਦਾਸ ਹੈ, ਉਹਦੇ ਬਾਰੇ ਦਾਨੇ ਸੱਜਣ ਵਿਚਾਰ ਵਟਾਂਦਰਾ ਕਰਕੇ ਦੱਸ ਦੇਣਗੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।